ਪੁਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਦੇ ਲਈ ਖੁਸ਼ਖਬਰੀ, ਕਿਉਂਕਿ ਮੁੱਲਾਂਪੁਰ ਗਰੀਬਦਾਸ ਵਿਖੇ ਖੁੱਲ ਚੁੱਕੀ ਹੈ ਸ਼ਰਮਾ ਜੀ ਫਲੋਰ ਮਿਲ। ਮਸ਼ੀਨਾਂ ਇਹਨਾਂ ਦੇ ਵੱਲੋਂ ਜਿਹੜੀ ਲਗਾਈ ਗਈ ਹੈ ਇਹ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਵਿਖਾ ਰਹੇ ਹਾਂ। ਸੋ
ਘਰਾੜ ਤੇ ਆਟਾ ਪਿਹਾ ਕੇ ਲਿਆਵਾਂ ਤੇ ਉਹ ਚੀਜ਼ ਹੈ ਇਹ। ਇੱਕ ਤਾਂ ਇਸ ਦੇ ਵਿੱਚ ਕਦੇ ਵੀ ਗਰਮ ਆਟਾ ਨਹੀਂ ਨਿਕਲਦਾ ਤੇ ਠੰਡਾ ਰਹਿੰਦਾ ਹੈ, ਤੇ ਦੂਜਾ ਸਫਾਈ ਬਹੁਤ ਹੈ ਤੇ ਆਟਾ ਫਿਲਟਰ ਹੋ ਕੇ ਨਿਕਲਦਾ ਹੈ।
ਇਹ ਜਿਹੜਾ ਇਹਨਾਂ ਨੇ ਆਪਣੇ ਇਲਾਕੇ ਨੂੰ ਇੱਕ ਬਹੁਤ ਵਧੀਆ ਜਿਹੜੀ ਸਰਵਿਸ ਦਿੱਤੀ ਹੈ। ਇਹ ਜਿਹੜੀ ਫਲੋਰ ਮਿਲ ਲਾਈ ਹੈ ਇਹਨਾਂ ਨੇ, ਪੰਦਰਾਂ ਤੋਂ ਵੀਹ ਐਲ ਏ ਸੀ ਕਹਿੰਦੇ ਇਹਨੂੰ।
ਜਿਹੜਾ ਸ਼ੂਗਰ ਫ੍ਰੀ ਆਟਾ ਜਿਹੜਾ ਇੱਥੇ ਮਿਲਦਾ ਹੈ, ਕਿਉਂਕਿ ਇਲਾਕੇ ਦੇ ਵਿੱਚ ਕਈ ਏਦਾਂ ਦੇ ਲੋਕ ਨੇ ਜਿਨ੍ਹਾਂ ਦੀ ਡਿਮਾਂਡ ਹੈ।
ਦੁਕਾਨ ਨਾਲ ਅਪੀਲ ਇਹੀ ਹੈ ਕਿ ਸਾਥ ਦਿਓ ਸਾਡਾ। ਸੋ ਕੁਆਲਿਟੀ ਦੇਖੋ ਆਟੇ ਦੀ ਕਿਸ ਤਰ੍ਹਾਂ ਦੀ ਹੈ, ਤਾਂ ਹੀ ਪਤਾ ਚੱਲੇਗਾ ਨਾ ਆਟੇ ਦਾ।
ਮੈਂ ਤਾਂ ਇਹੀ ਕਹੂੰਗਾ ਵੀ ਇਹਨੂੰ ਇੱਕ ਵਾਰੀ ਮੌਕਾ ਦਿਓ ਬਈ ਸਭ ਨੂੰ, ਹਨਾ?
ਇੱਕ ਵਾਰ ਜ਼ਰੂਰ ਆਓ।
ਜ਼ਰੂਰ ਮੌਕਾ ਦਿਓ।
ਸ਼ਰਮਾ ਜੀ ਫਲੋਰ ਮਿਲ ਤੋਂ ਆਟਾ ਪਿਆਓ ਤੇ ਬਹੁਤ ਵਧੀਆ ਆਟਾ ਹੈ ਜੀ ਇਹਨਾਂ ਦਾ ਜੀ। ਇਹਨਾਂ ਦਾ ਸਹਿਯੋਗ ਦਿਓ ਜੀ ਜਿੰਨਾ ਵੀ
ਹਾਂਜੀ, ਆਪਾਂ ਸ਼ਰਮਾ ਜੀ ਨੇ ਨਵੀਂ ਫਲੋਰ ਮਿਲ ਖੋਲ੍ਹੀ ਹੈ, ਇਹ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ।
ਤੁਹਾਨੂੰ ਲਾਈਕ ਕਰ ਦਿਓ, ਕਮੈਂਟਾਂ ਦੇ ਵਿੱਚ ਮੁਬਾਰਕਾਂ ਦਿਓ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅੱਗੇ ਤੇ ਅੱਗੇ ਇਹ ਵੀਡੀਓ ਜਾਵੇ, ਹੋਰ ਇਲਾਕੇ ਦੇ ਵਿੱਚ ਜਾਵੇ, ਉਹਨਾਂ ਨੂੰ ਵੀ ਪਤਾ ਚੱਲ ਸਕੇ ਕਿ ਇੱਕ ਗਰੀਬ ਬੰਦੇ ਨੇ ਜਿਹੜਾ ਕੰਮ ਸ਼ੁਰੂ ਕੀਤਾ ਹੈ, ਉਹਦੀ ਸਪੋਰਟ ਕਰੋ। ਸੋ ਮੁੱਲਾਂਪੁਰ ਨਿਵਾਸੀਆਂ ਤੇ ਇਲਾਕਾ ਨਿਵਾਸੀਆਂ ਦੇ ਲਈ ਖੁਸ਼ਖਬਰੀ, ਕਿਉਂਕਿ ਮੁੱਲਾਂਪੁਰ ਗਰੀਬਦਾਸ ਵਿਖੇ ਖੁੱਲ ਚੁੱਕੀ ਹੈ ਸ਼ਰਮਾ ਜੀ ਫਲੋਰ ਮਿਲ, ਜਿੱਥੇ ਕਿ ਨਵੀਂ ਤ- ਤਕਨੀਕਾਂ ਦੇ ਨਾਲ ਜਿਹੜਾ ਆਟਾ ਪੀਸਿਆ ਜਾਂਦਾ ਹੈ। ਸੋ ਸ਼ਰਮਾ ਜੀ ਫਲੋਰ ਮਿਲ ਮੁੱਲਾਂਪੁਰ ਗਰੀਬਦਾਸ ਵਿਖੇ ਖੁੱਲ ਚੁੱਕੀ ਹੈ। ਸੋ ਤੁਹਾਨੂੰ ਤਸਵੀਰਾਂ ਵਿਖਾਉਂਦੇ ਹਾਂ, ਨਵੀਂ ਤਕਨੀਕ ਦੇ ਨਾਲ ਇਹਨਾਂ ਦੇ ਵੱਲੋਂ ਜਿਹੜਾ ਆਟਾ ਪੀਸਿਆ ਜਾਂਦਾ ਏ, ਨਵੀਆਂ ਮਸ਼ੀਨਾਂ ਇਹਨਾਂ ਦੇ ਵੱਲੋਂ ਜਿਹੜੀ ਲਗਾਈ ਗਈ ਹੈ ਇਹ। ਸੋ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਵਿਖਾ ਰਹੇ ਹਾਂ, ਸੋ ਤੇ ਨਾਲ ਦੀ ਨਾਲ ਗੱਲਬਾਤ ਵੀ ਕਰਦੇ ਹਾਂ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਵੱਲੋਂ, ਸਾਡੀ ਟੀਮ ਵੱਲੋਂ।
ਮੈਂ ਐਮ ਐਸ ਚੈਨਲ ਦਾ ਬਹੁਤ ਧੰਨਵਾਦ ਹਾਂ ਜਿਨ੍ਹਾਂ ਨੇ ਮੇਰੇ ਵਾਸਤੇ ਕੀਮਤੀ ਸਮਾਂ ਕੱਢ ਕੇ, ਤੇ ਦੂਜਾ ਮੈਂ ਰਵਿੰਦਰਪੁਰੀ ਜੀ ਸਮਾਜ ਸੇਵਾ ਜੀ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਆਪਣਾ।
ਕਿ ਅੱਜ ਜਿਹੜਾ ਤੁਸੀਂ ਕੰਮ ਸ਼ੁਰੂ ਕੀਤਾ ਹੈ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਕਿਸ ਤਰ੍ਹਾਂ ਤੁਸੀਂ ਕੰਮ ਕਰਦੇ ਹੋ ਤੇ ਕਿਸ ਤਰ੍ਹਾਂ ਦਾ ਜਿਹੜਾ ਪ੍ਰੋਸੀਜਰ ਹੈ ਨਵੀਂ ਮਸ਼ੀਨਾਂ ਦਾ ਜਿਹੜਾ ਤੁਸੀਂ ਲਗਾਇਆ ਹੈ।
ਵੀਰ ਜੀ, ਇਹ ਅੱਜ ਕੱਲ੍ਹ ਬੰਦਾ ਜੋ ਵੀ ਹੈ ਇੱਕ ਸਾਫ ਸੁਥਰੀ ਖਾਣਾ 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 ਚਾਹੁੰਦਾ ਹੈ।
ਇਹ ਪਕੜ ਲਓ ਤੁਸੀਂ। ਹਾਂ, ਇਹ ਪਕੜ ਲਓ, ਨਾਲ ਨਾਲ ਦੀ ਨਾਲ ਦੱਸੋ।
ਇਹ ਆਟੋਮੈਟਿਕ ਮਸ਼ੀਨਾਂ ਹੈ, ਇਹ ਸਫਾਈ ਦਾ ਕੰਮ ਜ਼ਿਆਦਾ ਹੈ ਇਹਨਾਂ ਦੇ ਵਿੱਚ, ਇਸ ਗਰਦਾ ਨਹੀਂ ਬਿਲਕੁਲ ਵੀ ਆਏਗਾ। ਜਿਸ ਤਰ੍ਹਾਂ ਆਮ ਲੋਕ ਕਹਿੰਦੇ ਸੀਗੇ ਵੀ ਅਸੀਂ ਘਰਾੜ ਤੇ ਆਟਾ ਪਿਹਾ ਕੇ ਲਿਆਵਾਂ, ਤੇ ਉਹ ਚੀਜ਼ ਹੈ ਇਹ। ਇੱਕ ਤਾਂ ਇਸ ਦੇ ਵਿੱਚ ਕਦੇ ਵੀ ਗਰਮ ਆਟਾ ਨਹੀਂ ਨਿਕਲਦਾ ਤੇ ਠੰਡਾ ਰਹਿੰਦਾ ਹੈ, ਤੇ ਦੂਜਾ ਸਫਾਈ ਬਹੁਤ ਹੈ ਤੇ ਆਟਾ ਫਿਲਟਰ ਹੋ ਕੇ ਨਿਕਲਦਾ ਹੈ। ਇਸ ਤੇ ਬਹੁਤ ਹੀ ਲੋਕਾਂ ਨੂੰ ਮੈਨੀ ਫਾਇਦਾ ਹੋਵੇਗਾ। ਬਾਕੀ ਜਿਸ ਤਰ੍ਹਾਂ ਕਿ ਅਸੀਂ ਹੋਮ ਡਿਲੀਵਰੀ ਵੀ ਦਿੰਦੇ ਆ, ਜਿਸ ਤਰ੍ਹਾਂ ਮੁੱਲਾਂਪੁਰ ਹੋ ਗਿਆ, ਸੰਘਾਰੀ ਵਾਲਾ ਹੋ ਗਿਆ, I S colony ਹੋ ਗਈ, ਨੇਕੇ ਦੇ ਲੱਗ- ਜਿੰਨੇ ਵੀ ਨੇੜੇ ਤੇੜੇ ਇਲਾਕੇ ਦੇ ਆ, ਸਾਨੂੰ ਇੱਕ ਵਾਰ ਟੈਲੀਫੋਨ ਕਰੋ ਤੇ ਅਸੀਂ ਘਰ ਤੋਂ ਵੀ ਉਠਾ ਲੈਂਦੇ।
ਇਲਾਕੇ ਦੇ ਨੇੜੇ ਤੇੜੇ ਪਿੰਡਾਂ 'ਚ।
ਤੇ ਘਰ ਛਾਇਆ ਨੰਬਰ ਹੈ ਅਠਾਨਵੇਂ ਇੱਕ ਸੌ ਸੰਤਾਲੀ ਸਤਵੰਜਾ ਤਿੰਨ ਸੌ ਪੰਦਰਾਂ ਤੇ ਦੂਜਾ ਨੰਬਰ ਹੈ ਇਕਿਆਸੀ ਨੌ ਸੌ ਅੜਤਾਲੀ ਚੁਹੱਤਰ ਇੱਕ ਸੌ ਇੱਕ ਨਾ।
ਅੱਛਾ
ਤੇ ਤੇ ਜਿਸ ਕਾਰਨ ਕਣਕ ਇੱਧਰ ਨੂੰ ਹੋ ਕੇ ਤੇ ਇਹ ਵਿੱਚ ਨੂੰ ਜਾਊਗੀ। ਇਹਨੇ ਦੋ ਝਰਨੇ ਹੈਗੇ ਥੱਲੇ, ਇੱਕ ਇਹ ਹੋ ਗਿਆ, ਇੱਕ ਉੱਪਰ ਹੈ, ਤੇ ਫਿਰ ਇੱਧਰ ਆ ਜਾਏਗੀ, ਫਿਰ ਇਸਕੇ ਉੱਪਰ ਚਲੇ ਜਾਊਗੀ ਜੀ, ਫਿਰ ਉਹ ਚੱਕੀ 'ਚ ਜਾਊਗੀ। ਚੱਕੀ 'ਚ ਵੀ ਚੁੰਬਕਾਂ ਲੱਗੀਆਂ ਹੋਈਆਂ ਨੇ, ਜੇ ਵੀ ਥੋੜਾ ਹਲਕਾ ਜਿਹਾ ਵੀ ਕੋਈ ਲੋਹਾ ਹੋਇਆ ਤਾਂ ਉਹ ਵੀ ਉਸਨੇ ਪਕੜ ਲੈਣਾ। ਉਸ ਤੋਂ ਬਾਅਦ ਉਹਦਾ ਕਰਕੇ ਫਿਰ ਫਿਲਟਰ ਹੋਣਾ ਹੈ। ਥੋੜਾ ਚੋਕਰ ਜੋ ਵੀ ਮੈਲ ਸਿਸਟਮ ਹੋਇਆ, ਉਹ ਥੈਲੇ ਜਾ ਜਾਣਾ, ਚੋਕਰ ਅਲੱਗ ਹੋ ਜਾਣਾ ਤੇ ਆਟਾ ਅਲੱਗ ਹੋ ਜਾਣਾ।
ਰਵਿੰਦਰਪੁਰੀ ਜੀ ਮੌਜੂਦ ਹੈ, ਗੱਲਬਾਤ ਕਰਦੇ ਆ। ਪੁਰੀ ਸਾਹਿਬ, ਅੱਜ ਇੱਥੇ ਤੁਸੀਂ ਪਹੁੰਚੇ, ਖੁਸ਼ੀ ਦਾ ਮੌਕਾ ਹੈ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਹਿਲਾਂ ਤਾਂ ਮੈਂ ਆਪਣੇ ਛੋਟੇ ਵੀਰ ਸ਼ਰਮਾ ਜੀ, ਸਾਡੇ ਸੁਸ਼ੀਲ ਸ਼ਰਮਾ ਜਿਹਦੀ ਕਹੀ ਦੀ ਮੈਂ ਹਿਸਟਰੀ ਵੀ ਹਿਸਟਰੀ ਸ਼ੀਟ ਤਿਆਰ ਹੋ ਰਹੀ ਹੈ ਇਹਦੀ ਔਰ ਉਹ ਵੀ ਦਿਆਂਗੇ।
ਬਿਲਕੁਲ।
ਤੇ ਜਿੰਨੀ ਵੀ ਸਾਡੀ ਇੱਥੇ ਟੀਮ ਬੈਠੀ ਹੈ, ਮੈਂ ਤਾਂ ਤੁਹਾਡਾ ਸਾਰਿਆਂ ਦਾ ਚਰਨਾਂ ਦਾ ਦਾਸ ਹਾਂ, ਸੇਵਕ ਹਾਂ। ਆ ਖੜੇ ਆ ਸਾਡੇ ਜਸਪਾਲ ਪਾਲਾ ਪੁਨੀਆ ਆਇਰਨ ਸਟੋਰ ਤੋਂ, ਆ ਹੈਪੀ ਆਪਣੇ ਹੈਂ? ਆਕਾਸ਼, ਇਹਨੂੰ ਸਪੈਸ਼ਲੀ ਮੁਬਾਰਕਾਂ, ਨੌਜਵਾਨ ਹੈ ਸਾਡਾ। ਆ ਜਾ ਬੇਟੇ, ਆ ਜਾ, ਕੋਲ ਆ ਜਾ। ਤੇ ਇਹ ਜਿਹੜਾ ਇਹਨਾਂ ਨੇ ਆਪਣੇ ਇਲਾਕੇ ਨੂੰ ਇੱਕ ਬਹੁਤ ਵਧੀਆ ਜਿਹੜੀ ਸਰਵਿਸ ਦਿੱਤੀ ਹੈ, ਇਹ ਜਿਹੜੀ ਫਲੋਰ ਮਿਲ ਲਾਈ ਹੈ ਇਹਨਾਂ ਨੇ, ਪੰਦਰਾਂ ਤੋਂ ਵੀਹ ਐਲ ਏ ਸੀ ਕਹਿੰਦੇ ਆ ਇਹਨੂੰ, ਔਰ ਕਾਫੀ ਵੱਡਾ ਬਜਟ ਹੁੰਦਾ, ਬੜੀ ਮਿਹਨਤ ਕਰ ਰਹੇ, ਮੇਰੇ ਖਿਆਲ ਚਾਰ ਪੰਜ ਮਹੀਨੇ ਲਾਤੇ ਇਹਨਾਂ ਨੇ। ਔਰ ਇਹ ਲੇਟੈਸਟ ਟੈਕਨੋਲੋਜੀ ਨਾਲ ਜਿਹੜਾ ਹੈ ਅੱਜ ਦੀ ਟਾਈਮ 'ਚ ਜਿਸ ਤਰ੍ਹਾਂ ਮਰਜ਼ੀ ਦਾ ਆਟਾ, ਚਾਹੇ ਦ- ਦਲੀਆ ਹੈ, ਕੋਈ ਵੀ ਆਈਟਮ ਹੈ, ਉਹ ਸਾਰੀ ਜਿਹੜੀ ਹੈ ਫੈਸਿਲਿਟੀ। ਔਰ ਬੜੇ ਦੇਖੋ, ਇਹ ਲੇਟੈਸਟ ਟੈਕਨੋਲੋਜੀ ਦਾ ਇਹਨਾਂ ਨੇ ਤੁਹਾਨੂੰ ਦੱਸਿਆ ਹੀ ਹੈ ਡਿਟੇਲ 'ਚ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਕਿੱਥੋਂ ਕਣਕ ਚੱਲਣੀ ਹੈ ਔਰ ਕਿੱਦਾਂ ਝਰਨਾ ਲੱਗ ਕੇ ਉਹ ਸਾਫ਼ ਹੋਣੀ ਹੈ ਆਟੋਮੈਟਿਕ।
ਬਿਲਕੁਲ।
ਅੱਗੇ ਹੁੰਦਾ ਸੀ ਵੀ ਅਸੀਂ ਪਹਿਲਾਂ ਸਾਡੀਆਂ ਮਾਤਾਵਾਂ ਝਰਨੇ ਲੈ ਕੇ ਉਹ ਸਾਫ਼ ਕਰਦੀਆਂ ਸੀ, ਧੋਣਾ, ਫਿਰ ਸੁਕਾਉਣਾ, ਫਿਰ ਜਾ ਕੇ ਕਿਤੇ ਚੱਕੀ 'ਚ ਪਹੁੰਚਦੇ ਸੀ।
ਬਿਲਕੁਲ।
ਅੱਜ ਕੱਲ ਤਾਂ ਔਰ ਇਹਨਾਂ ਦੀ ਖਾਸੀਅਤ ਇਹ ਹੈ, ਇਹ ਤਾਂ ਤੁਸੀਂ ਕਾਲ ਕਰੋ, ਇਹ ਸਰਵਿਸ ਘਰ ਬੈਠੇ ਦੇ ਦਿੰਦੇ।
ਬਿਲਕੁਲ।
ਜੋ ਮਰਜ਼ੀ ਇਹਨਾਂ ਤੋਂ ਕਰਾ ਲਓ, ਵੈਨ ਇੱਕ ਨੰਬਰ ਆਟਾ। ਮੇਰਾ ਖਿਆਲ ਹੈ ਵੀ ਪਿਛਲੇ ਚਾਰ ਪੰਜ ਮਹੀਨੇ 'ਚ ਜ਼ਿਆਦਾ ਨਹੀਂ ਤਾਂ ਦੋ ਟਨ ਤੋਂ ਜ਼ਿਆਦਾ ਦਾ ਆਟਾ ਅਸੀਂ ਉਹ ਇੱਧਰ ਉੱਧਰ ਹਾਂ ਪਿਆ ਚੁੱਕੇ। ਸੋ ਇਹਨਾਂ ਦੀ ਕੁਆਲਿਟੀ ਹੈ, ਇੱਕ ਨੰਬਰ ਕੁਆਲਿਟੀ ਹੈ। ਸੋ ਮੈਂ ਤੁਹਾਨੂੰ ਖਾਸ ਕਰ ਤੁਸੀਂ ਕਵਰ ਕਰਨਾ ਆਇਆ, ਤੁਹਾਡਾ ਧੰਨਵਾਦ ਕਰਦੇ ਹਾਂ ਔਰ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਾਂ ਦਿੰਦੇ ਵੀ ਸਾਡੇ ਸਾਰੇ ਵੀਰ ਭੈਣ ਭਰਾ ਇਦਾਂ ਹੀ ਤਰੱਕੀ ਕਰਨ ਔਰ ਅੱਗੇ ਜਿਹੜੀ ਹੈ ਫਲੋਰ ਮਿਲ ਹੋਰ ਇਹਦੇ ਚ ਬਹੁਤ ਕੁਝ ਵਾਧਾ ਹੋਣਾ ਹੈ ਆਉਣ ਵਾਲੇ ਟਾਈਮ 'ਚ।
ਬਿਲਕੁਲ। ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਤਾਂ ਇਹੀ ਕਹਾਂਗਾ ਵੀ ਤੁਸੀਂ ਘਰ ਤੁਹਾਡੇ ਬੈਠੇ ਇੱਥੇ ਸਰਵਿਸ ਮਿਲੀ ਹੈ। ਇਹ ਬੱਸ ਸਟੈਂਡ ਬਿੰਦਰ ਸਵੀਟਸ ਦੇ ਨਾਲ ਹੀ ਗਲੀ ਦੇ ਵਿੱਚ ਇਹ ਸ਼ਰਮਾ ਫਲੋਰ ਮਿਲ ਜਿਹੜੀ ਹੈ ਇਹਨਾਂ ਨੇ ਲਗਾਈ ਹੈ।
ਇੱਥੇ ਤੁਸੀਂ ਆਓ, ਵਧੀਆ ਆਪਣਾ ਸਰਵਿਸ ਦਾ ਆਟਾ ਜਿਹੜਾ ਹੈ ਤੁਸੀਂ ਹਰ ਤਰ੍ਹਾਂ ਦਾ ਤੁਸੀਂ, ਹਾਂ, ਜਿਸ ਤਰ੍ਹਾਂ ਮਰਜ਼ੀ।
ਇੱਕ ਵਾਰ ਜ਼ਰੂਰ
ਨਹੀਂ ਕਣਕ ਹੈ ਤੁਹਾਡੇ ਕੋਲ, ਤੁਸੀਂ ਆਟਾ ਕੱਲਾ ਲੈਣਾ ਚਾਹੁੰਦੇ ਆ, ਆਰਡਰ ਮਾਰੋ, ਇਹਨਾਂ ਨੇ ਤੁਹਾਨੂੰ ਉੱਥੇ ਹੀ ਸਪਲਾਈ ਦੇਣੀ ਹੈ।
ਬਿਲਕੁਲ।
ਕੋਈ ਕਣਕ ਆਪਣੀ ਲਿਆ ਕੇ ਪਿਆਣਾ ਚਾਹੁੰਦਾ, ਮਤਲਬ ਹਰ ਤਰ੍ਹਾਂ ਦਾ ਹਰ ਵੈਰਾਈਟੀ ਇਹਨਾਂ ਕੋਲ ਹੋਏਗੀ। ਅੱਗੇ ਅੱਗੇ ਹੋਰ ਵੀ ਇਹਨਾਂ ਨੇ ਜਿਹੜੀਆਂ ਡਿਵੈਲਪਮੈਂਟ ਦੀ ਤਿਆਰੀ ਕੀਤੀ ਹੋਈ ਹੈ। ਰਾਮ ਜੀ ਦੇ ਪੱਕੇ ਭਗਤ ਆ।
ਹਾਂਜੀ।
ਅੱਗੇ ਵੀ ਇਹਨਾਂ ਦਾ ਹਿਸਟਰੀ ਜਿਹੜੀ ਤਿਆਰ ਹੋ ਰਹੀ ਹੈ, ਉਹ ਤੁਹਾਨੂੰ ਦੱਸਾਂਗੇ ਆਉਣ ਵਾਲੇ ਟਾਈਮ 'ਚ। ਸੋ ਮੈਂ ਅੱਜ ਮੈਨੂੰ ਖੁਸ਼ੀ ਮਹਿਸੂਸ ਹੋਈ ਹੈ ਵੀ ਇਹ ਤੁਸੀਂ ਇੱਥੇ ਉਦਘਾਟਨ ਕਰਵਾਇਆ, ਬਹੁਤ ਅੱਛੀ ਗੱਲ ਹੈ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸਾਰਿਆਂ ਨੂੰ।
ਅੱਜ ਨੌਜਵਾਨ ਕੰਮ ਤੋਂ ਸ਼ਰਮਦੇ ਹੈ, ਪਰ ਇਹਨਾਂ ਦੇ ਵੱਲੋਂ ਪੂਰਾ ਸਾਥ ਨਿਭਾਇਆ ਜਾ ਰਿਹਾ ਫਾਦਰ ਸਾਹਿਬ ਦਾ। ਨਵੀਂ ਜਿਹੜੀ ਮਿੱਲ ਉਹਦੇ ਵਿੱਚ ਕੰਮ ਵੀ ਕਰਦੇ ਆ। ਆਕਾਸ਼ ਜੀ, ਨਵਾਂ ਕੰਮ ਸ਼ੁਰੂ ਕੀਤਾ ਹੈ, ਕਿੰਨਾ ਕੁ ਸਾਥ ਦਿੱਤਾ ਜਾ ਰਿਹਾ ਹੈ? ਇਸੇ ਤਰ੍ਹਾਂ ਚੱਲਦਾ ਰਹੇਗਾ ਸਾਥ ਕਿ ਹੋਰ ਕੋਈ ਕੰਮ ਕਰਨਾ ਚਾਹੁੰਦੇ ਹੋ?
ਨਹੀਂ, ਆਪਣਾ ਕੰਮ ਇਹੀ ਹੈ, ਸਾਥ ਪੂਰਾ ਦਿਆ ਜਾਏਗਾ। ਤੇ ਮੈਂ ਤਾਂ ਇੱਕ ਚੀਜ਼ ਉਹ ਦੱਸਣਾ ਚਾਹੁੰਦਾ, ਜਿੱਦਾਂ ਕਿ ਆਪਾਂ ਆਟਾ ਬਣਾਉਂਦੇ ਨੇ ਤਾਂ ਉਹਦੇ ਸਾਰਾ ਪ੍ਰਕਾਰ ਦਾ ਆਟਾ ਮਿਲੇਗਾ, ਜਿਸ ਤਰ੍ਹਾਂ ਰਾਗੀ ਹੋ ਗਿਆ, ਜੌਂ ਹੋ ਗਏ, ਇਹ ਸਾਰਾ ਆਟਾ ਇੱਥੇ ਮਿਲੇਗਾ। ਮਿਕਸ ਆਟਾ, ਜਿੱਦਾਂ ਸ਼ੂਗਰ ਫ੍ਰੀ ਆਟਾ ਕਈ ਮੰਗਦੇ ਨੇ, ਜ਼ੀਰੋ ਸਿਟੀਆਂ ਬਹੁਤ ਆਉਂਦੇ ਨੇ, ਉਹ ਸਾਰੇ ਪ੍ਰਕਾਰ ਦਾ ਆਟਾ ਇੱਥੇ ਦੇ ਦਿੱਤਾ ਜਾਏਗਾ।
ਹਾਂ ਹੂੰ ਸੋ ਬਿਲਕੁਲ ਇਹ ਵੀ ਧਿਆਨ ਦੇਣ ਯੋਗ ਗੱਲ ਹੈ ਕਿ ਇੱਥੇ ਜਿਹੜਾ ਸ਼ੂਗਰ ਫ੍ਰੀ ਆਟਾ ਜਿਹੜਾ ਇੱਥੇ ਮਿਲਦਾ ਹੈ, ਕਿਉਂਕਿ ਇਲਾਕੇ ਦੇ ਵਿੱਚ ਕਈ ਏਦਾਂ ਦੇ ਲੋਕ ਨੇ ਜਿਨ੍ਹਾਂ ਦੀ ਡਿਮਾਂਡ ਹੈ ਵੀ ਸ਼ੂਗਰ ਤੇ ਸ਼ੂਗਰ ਫ੍ਰੀ ਆਟਾ ਵੀ ਮਿਲਦਾ ਹੈ।
ਹਾਂਜੀ।
ਤੇ ਅੱਜ ਫਲੋਰ ਮਿਲ ਖੁੱਲ ਗਈ ਹੈ, ਉਦਘਾਟਨ ਹੋ ਗਿਆ ਹੈ ਜੀ, ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨਾਲ ਅਪੀਲ ਇਹੀ ਹੈ ਕਿ ਸਾਥ ਦਿਓ ਸਾਡਾ, ਕਿ ਆਟੇ ਦੇਖੋ ਆਟੇ ਦੀ ਕਿਸ ਤਰ੍ਹਾਂ ਦੀ ਹੈ, ਤਾਂ ਹੀ ਪਤਾ ਚੱਲੇਗਾ ਨਾ ਆਟੇ ਦਾ ਕਿ ਕੀ ਚੀਜ਼ ਹੈ।
ਹੂੰ
ਤੁਸੀਂ ਆਉਂਗੇ, ਆਟੇ ਦੀ ਕੁਆਲਿਟੀ ਦੇਖੋਗੇ, ਫਿਰ ਸਾਡੇ ਤੋਂ ਲੈ ਕੇ ਜਾਓਗੇ।
ਹੂੰ
ਬਾਕੀ ਜਿਹੜੀ ਕੁਆਲਿਟੀ ਆਟੇ ਦੀ, ਉਹ ਪੂਰੀ ਕੁਆਲਿਟੀ ਦਿੱਤੀ ਜਾਏਗੀ।
ਹੂੰ ਬਿਲਕੁਲ। ਸੋ ਸਾਡੇ ਨਾਲ ਸ਼ਰਮਾ ਜੀ ਅਤੇ ਉਹਨਾਂ ਦਾ ਬੇਟਾ ਆਕਾਸ਼ ਗੱਲਬਾਤ ਕਰ ਰਿਹਾ ਸੀ ਤੇ ਅੱਜ ਨਵਾਂ ਜਿਹੜਾ ਕੰਮ ਇਹਨਾਂ ਦੇ ਵੱਲੋਂ ਸ਼ੁਰੂ ਕੀਤਾ ਹੈ, ਨਵੀਂ ਤਕਨੀਕ ਦੀ ਮਸ਼ੀਨਾਂ ਵੀ ਲਾਈ ਹੈ। ਮੁੱਲਾਂਪੁਰ ਗਰੀਬਦਾਸ ਨੇੜੇ ਪੂਨੀਆ ਆਇਰਨ ਸਟੋਰ ਬਿਲਕੁਲ ਨਜ਼ਦੀਕ ਹੈ ਇਹ ਮਿੱਲ। ਤੁਸੀਂ ਆਓ, ਇੱਥੇ ਆ ਕੇ ਸੇਵਾ ਦਾ ਮੌਕਾ ਜ਼ਰੂਰ ਦਿਓ, ਕਿਉਂਕਿ ਨਵੀਂ ਤਕਨੀਕਾਂ ਦੇ ਨਾਲ ਇਹਨਾਂ ਦੇ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ। ਸਾਡੇ ਨਾਲ ਜਸਪਾਲ ਸਿੰਘ ਪਾਲਾ ਜੀ ਹੈ। ਪਾਲਾ ਜੀ, ਅਹ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਤੁਹਾਡੇ ਇਲਾਕੇ ਦੇ ਵਿੱਚ ਇੱਕ ਨਵੀਂ ਮਿੱਲ ਵੀ ਖੁੱਲ ਗਈ ਹੈ ਤੇ ਤੁਹਾਡੇ ਫਰੈਂਡ ਵੀ ਹੈ, ਦੋਸਤ ਵੀ ਹੈ, ਨਵਾਂ ਕੰਮ ਸ਼ੁਰੂ ਕੀਤਾ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਵਧਾਈਆਂ ਦਿੰਦਾ ਇਸ ਬੰਦੇ ਨੂੰ, ਬਹੁਤ ਵਧੀਆ ਕੰਮ ਇਹਦਾ ਬੇਟਾ ਵੀ ਨਾਲ ਕੰਮ ਕਰ ਰਿਹਾ ਨਾ। ਬਾਕੀ ਠੀਕ ਹੈ, ਬਾਕੀ ਇਹਨਾਂ ਦਾ ਆਟਾ ਵੀ ਖੁੱਲਾ ਵੀ ਦੇ ਰਹੇ ਹੈ, ਦੂਆ ਪੈਕਿੰਗ ਵੀ ਆਟੇ ਦੀ ਕਰ ਘਰ ਘਰ ਚੱਕ ਵੀ ਲਿਆਉਂਦੇ ਤੇ ਛੱਡ ਵੀ ਆਉਂਦੇ ਹਨਾ।
ਹੂੰ ਹੂੰ
ਇਹ ਕੰਮ ਸੌਖਾ ਹੈਗਾ, ਹਰੇਕ ਨੂੰ ਲੱਗਦਾ, ਘਰ ਜਾ ਕੇ ਡਿਲੀਵਰੀ ਵੀ ਦੇ ਦਿੰਦੇ ਆਪਾਂ ਹਨਾ।
ਬਿਲਕੁਲ ਜੀ। ਸੋ ਤੁਸੀਂ ਵੀ ਇੱਕ ਵਾਰੀ ਜ਼ਰੂਰ ਪਹੁੰਚੋ ਇੱਥੇ ਸ਼ਰਮਾ ਜੀ ਫਲੋਰ ਮਿਲ। ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵਿਖਾਈਆਂ, ਗੱਲਬਾਤ ਵੀ ਕਰਾਈਆਂ ਤੇ ਹੁਣ ਇਸ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟਾਂ ਦੇ ਵਿੱਚ ਮੁਬਾਰਕਾਂ ਦਿਓ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅੱਗੇ ਤੇ ਅੱਗੇ ਇਹ ਵੀਡੀਓ ਜਾਵੇ, ਹੋਰ ਇਲਾਕੇ ਦੇ ਵਿੱਚ ਜਾਵੇ, ਉਹਨਾਂ ਨੂੰ ਵੀ ਪਤਾ ਚੱਲ ਸਕੇ ਕਿ ਇੱਕ ਗਰੀਬ ਬੰਦੇ ਨੇ ਜਿਹੜਾ ਕੰਮ ਸ਼ੁਰੂ ਕੀਤਾ ਹੈ, ਉਹਦੀ ਸਪੋਰਟ ਕਰੋ। ਧੰਨਵਾਦ।